ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਇਸ ਪ੍ਰੋਗਰਾਮ ਨੂੰ ਅੱਜ ਅਸੀਂ aitwaar ਤੋਂ ਤਕਰੀਬਨ ਦੋ ਤਿੰਨ ਦਿਨ ਪਹਿਲਾਂ ਸ਼ੂਟ ਕਰ ਰਹੇ ਹਾਂ। ਪਰ ਤੁਹਾਡਾ ਹਮੇਸ਼ਾ ਹੀ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਇਹੀ ਕਹਿੰਦੇ ਹੁੰਦੇ ਹਾਂ ਕਿ ਤੁਹਾਡਾ ਅੱਜ ਦਾ ਦਿਨ ਬਹੁਤ ਸੋਹਣਾ ਹੋਵੇ, ਕਿਉਂਕਿ ਛੁੱਟੀ ਹੁੰਦੀ ਆ ਤਾਂ ਬੜਾ ਕੁਛ ਆ ਜਿਹੜਾ ਅਸੀਂ ਕਰਨਾ ਹੁੰਦਾ। ਤੇ ਗੱਲਬਾਤ ਜਦੋਂ ਵੀ ਮੈਂ Program : Aitwaar ਲਈ ਸੋਚਦੀ ਹਾਂ ਤਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ ਤੇ ਹਮੇਸ਼ਾ ਸੋਚਣਾ ਪੈਂਦਾ। ਪਰ ਕੱਲ੍ਹ ਮੈਂ ਕਿਸੇ ਨਾਲ ਬੈਠੀ ਸੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲੇ ਬਹੁਤ ਸਾਰੇ ਲੋਕ ਨਾ ਐਵੇਂ ਦੀਆਂ ਪ੍ਰੋਬਲਮਸ ਲੈ ਕੇ ਆਉਂਦੇ ਨੇ ਵੀ ਜਿਨ੍ਹਾਂ ਦਾ ਹੱਲ ਉਹਨਾਂ ਨੂੰ ਆਪ ਨੂੰ ਪਤਾ ਹੁੰਦਾ, ਪਰ ਉਹ ਉਹਦਾ ਹੱਲ ਕਰਨਾ ਨਹੀਂ ਚਾਹੁੰਦੇ। ਤੇ ਉਹ ਪ੍ਰੋਬਲਮ ਉਹਨਾਂ ਨੇ ਕਿਹਾ ਕਿ ਕਈ ਵਾਰੀ ਨਾ ਚੰਗੀ ਭਲੀ ਜ਼ਿੰਦਗੀ ਚੱਲਦੀ ਹੋਣ ਤੋਂ ਬਾਅਦ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਬਾਰੇ ਬੜਾ ਜ਼ਿਆਦਾ ਮਾੜਾ ਬੋਲਦੇ ਆ ਤੇ ਬੜਾ ਜ਼ਿਆਦਾ ਮਾੜਾ ਸੋਚਦੇ ਆ, ਤੇ ਬਹੁਤੇ ਜ਼ਿਆਦਾ ਲੋਕ ਨੇ ਜਿਹੜੇ ਹਮੇਸ਼ਾ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਤਰਸ ਜਿਹੇ ਦੇ ਪਾਤਰ ਬਣਾ ਕੇ ਰੱਖਦੇ ਨੇ, ਵੀ ਚੰਗੇ ਭਲੇ ਹੁੰਦੇ ਆ, ਤੰਦਰੁਸਤ ਹੁੰਦੇ ਆ, ਮਾਨਸਿਕ ਤੌਰ 'ਤੇ ਵੀ ਬਿਲਕੁਲ ਸਹੀ ਹੁੰਦੇ ਆ, ਪਰ ਹਮੇਸ਼ਾ ਚਾਹੁੰਦੇ ਨੇ ਕਿ ਕੋਈ ਬੰਦਾ ਉਹਨਾਂ 'ਤੇ ਤਰਸ ਕਰਦਾ ਰਹੇ। ਤਾਂ ਅਸੀਂ ਜਦੋਂ ਗੱਲਾਂ ਬਾਤਾਂ ਕਰ ਰਹੇ ਸੀ ਤਾਂ ਉਹ ਕਹਿੰਦੇ ਵੀ ਜ਼ਿਆਦਾਤਰ ਇਹ ਜਿਹੜੀ ਪ੍ਰੋਬਲਮ ਆ, ਇਹ ਆਦਤ ਆ, ਉਹ ਜ਼ਿਆਦਾ ਬੀਬੀਆਂ ਨੂੰ ਹੁੰਦੀ ਆ, ਬੰਦਿਆਂ 'ਚ ਵੀ ਹੁੰਦੀ ਆ ਪਰ ਬੀਬੀਆਂ 'ਚ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ। ਤੇ ਮੈਂ ਇੱਦਾਂ ਹੀ ਗੱਲਾਂ ਬਾਤਾਂ ਕਰਦੇ ਹੋਏ ਉਹਨਾਂ ਨੂੰ ਕਾਰਨ ਪੁੱਛਣ ਲੱਗ ਗਈ। ਉਹ ਕਹਿੰਦੇ ਵੀ ਕਾਰਨ ਇਹੀ ਹੁੰਦਾ ਕਿ ਜਦੋਂ ਅਸੀਂ ਕੁੜੀਆਂ ਨੂੰ ਪਾਲਦੇ ਹਾਂ ਤਾਂ ਅਸੀਂ ਉਹਨਾਂ 'ਤੇ ਮੁੰਡਿਆਂ ਦੇ ਮੁਕਾਬਲੇ ਬਹੁਤ ਘੱਟ ਤਵੱਜੋ ਦਿੰਦੇ ਹਾਂ। ਅਸੀਂ ਉਹਨਾਂ ਨੂੰ ਉਹਨਾਂ ਦੀਆਂ ਲੋੜਾਂ ਅਨੁਸਾਰ ਚੀਜ਼ਾਂ ਲਿਆ ਕੇ ਦਿੰਦੇ ਹਾਂ, ਕਦੇ ਵੀ ਉਹਨਾਂ ਦੇ ਚਾਵਾਂ ਅਨੁਸਾਰ ਨਹੀਂ ਲਿਆ ਕੇ ਦਿੰਦੇ। ਬੇਸ਼ੱਕ ਸਮਾਂ ਹੁਣ ਬਹੁਤ ਬਦਲ ਗਿਆ, ਪਰ ਫਿਰ ਵੀ ਸਾਨੂੰ ਪਤਾ ਹੀ ਹੈ ਕਿ ਮੁੰਡਿਆਂ ਦੇ ਮੁਕਾਬਲੇ ਕੁੜੀਆਂ 'ਤੇ ਥੋੜ੍ਹੀਆਂ ਜਿਹੀਆਂ ਪਾਬੰਦੀਆਂ ਜ਼ਿਆਦਾ ਲਾਈਆਂ ਜਾਂਦੀਆਂ ਨੇ। ਤੇ ਉਹ ਕਹਿੰਦੇ ਕਿ ਜਦੋਂ ਸਾਨੂੰ ਪਾਲਦੇ ਨੇ ਨਾ ਘਰ ਦੇ, ਤਾਂ ਸਾਡੇ 'ਤੇ ਉਨੀ ਜ਼ਿਆਦਾ ਤਵੱਜੋ ਹੀ ਨਹੀਂ ਦਿੰਦੇ। ਤੇ ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਉਹ ਇਹੀ ਸੀਗੀ ਵੀ ਘਰਾਂ 'ਚ ਜਿਹੜੀਆਂ ਸਾਡੀਆਂ ਮਾਵਾਂ ਨੇ ਉਹ ਹਮੇਸ਼ਾ ਪਾਲਣ ਪੋਸ਼ਣ 'ਚ ਸਾਨੂੰ ਦੱਸਦੀਆਂ ਨਹੀਂ, ਪਰ ਕਿਤੇ ਨਾ ਕਿਤੇ ਉਹ ਵਿਹਾਰ ਇੱਦਾਂ ਦਾ ਕਰਦੀਆਂ ਨੇ ਕਿ ਸਾਨੂੰ ਲੱਗਦਾ ਜੋ ਮੇਰੀ ਮਾਂ ਕਰ ਰਹੀ ਆ ਉਹ ਸਹੀ ਹੈ। ਜਿਵੇਂ ਉਹ ਜੇ ਉਹਨਾਂ ਦਾ ਸਿਰ ਪੀੜ ਕਰਦਾ ਤਾਂ ਉਹ ਕਈ ਵਾਰ ਸਾਰੇ ਪਰਿਵਾਰ ਨੂੰ ਦੱਸਦੀਆਂ ਨੇ, ਕਿਉਂਕਿ ਉਹਨਾਂ ਦੇ ਆਰਾਮ 'ਤੇ ਬਿਨਾਂ ਬਿਮਾਰੀ ਤੋਂ ਕੋਈ ਤਵੱਜੋ ਹੀ ਨਹੀਂ ਦਿੰਦਾ। ਜਿੰਨਾ ਚਿਰ ਜਨਾਨੀ ਬਿਮਾਰ ਨਹੀਂ ਹੁੰਦੀ ਉਹਨੂੰ ਜ਼ਿਆਦਾਤਰ ਕਿਹਾ ਹੀ ਨਹੀਂ ਜਾਂਦਾ ਵੀ ਤੂੰ ਆਰਾਮ ਕਰ ਲਾ, ਜਾਂ ਤੂੰ ਕੋਈ ਆਪਣੇ ਚਾਅ ਦੀ ਚੀਜ਼ ਖਰੀਦ ਲਾ, ਜਾਂ ਤੇਰਾ ਜੀਅ ਕਰਦਾ ਤਾਂ ਤੂੰ ਜਾ ਕੇ ਆਪਣੀਆਂ ਰਿਸ਼ਤੇਦਾਰੀਆਂ 'ਚ ਚਾਰ ਦਿਨ ਮਿਲ ਆ। ਇਹ ਬਹੁਤ ਪਹਿਲਾਂ ਦੇ ਸਮਿਆਂ ਦੀ ਗੱਲ ਆ, ਹੁਣ ਤਾਂ ਸਮਾਂ ਬਹੁਤ ਬਦਲ ਗਿਆ, ਅਸੀਂ ਕੰਮ ਕਾਜੀ ਹੋ ਗਏ ਹਾਂ। ਪਰ ਉਹ ਕਹਿੰਦੇ ਵੀ ਪਹਿਲਾਂ ਜ਼ਿਆਦਾਤਰ ਇੱਦਾਂ ਹੀ ਹੁੰਦਾ ਸੀਗਾ ਤੇ ਸਾਡੀਆਂ ਮਾਵਾਂ ਜਦੋਂ ਤੱਕ ਬਿਮਾਰ ਨਹੀਂ ਸੀ ਪੈਂਦੀਆਂ ਉਹਨਾਂ ਨੂੰ ਕੋਈ ਕਹਿੰਦਾ ਹੀ ਨਹੀਂ ਸੀ ਕਿ ਆਰਾਮ ਕਰੋ। ਇਸ ਲਈ ਕਦੇ ਕਦੇ ਕਿਸੇ ਚੀਜ਼ ਤੋਂ ਜੋ ਤੰਗ ਹੁੰਦੀਆਂ ਸੀ ਉਹਨਾਂ ਨੂੰ ਉਸ ਚੀਜ਼ ਲਈ ਮਨ੍ਹਾ ਨਹੀਂ ਸੀ ਕਰਨਾ ਆਉਂਦਾ, ਉਹ ਰੋ ਕੇ ਹੀ ਆਪਣਾ ਵਿਰੋਧ ਆ ਜਿਹੜਾ ਜਤਾਉਂਦੀਆਂ ਸੀਗੀਆਂ। ਤੇ ਜਦੋਂ ਕੋਈ ਰੋਂਦਾ ਹੈ ਤਾਂ ਦੂਜੇ ਜਿਹੜੇ ਸਾਹਮਣੇ ਵਾਲੇ ਬੰਦਾ ਹੁੰਦਾ ਉਹਨੂੰ ਤਰਸ ਆਉਂਦਾ, ਤੇ ਫਿਰ ਕਈ ਵਾਰੀ ਉਹ ਤੁਹਾਡੇ ਮੁਤਾਬਕ ਚੱਲਣ ਵੀ ਲੱਗ ਪੈਂਦਾ। ਅਤੇ ਇਸੇ ਲਈ ਅਸੀਂ ਕਈ ਵਾਰੀ ਮਾਵਾਂ ਤੋਂ ਹੀ ਸਿੱਖ ਲੈਂਦੇ ਹਾਂ ਕਿ ਜਿਹੜੀ ਚੀਜ਼ ਤੁਹਾਨੂੰ ਪਸੰਦ ਨਹੀਂ ਉਹਦੇ ਵਿਰੁੱਧ ਤੁਸੀਂ ਨਾ ਨਹੀਂ ਕਹਿਣੀ, ਤੁਸੀਂ ਰੋ ਕੇ ਦਿਖਾਉਣਾ। ਅਤੇ ਇੱਦਾਂ ਹੀ ਜੇ ਤੁਸੀਂ ਬਹੁਤ ਜ਼ਿਆਦਾ ਥੱਕ ਗਏ ਹੋ ਜਾਂ ਘਰ 'ਚ ਤੁਹਾਡੇ 'ਤੇ ਕੋਈ ਧਿਆਨ ਨਹੀਂ ਦਿੰਦਾ, ਤਾਂ ਕਈ ਵਾਰੀ ਲੰਮੀ ਬਿਮਾਰੀ ਦਾ ਬਹਾਨਾ ਬਣਾ ਲੈਂਦੇ ਆ ਕਿ ਮੇਰੇ ਤਾਂ ਗੋਡੇ ਹੀ ਦੁਖਦੇ ਰਹਿੰਦੇ ਆ, ਮੇਰੇ ਤਾਂ ਮੋਢੇ ਦਰਦ ਕਰਦੇ ਆ, ਮੇਰਾ ਸਿਰ ਪੀੜ ਕਰਦਾ ਰਹਿੰਦਾ। ਅਤੇ ਉਹ ਕਹਿੰਦੇ ਵੀ ਕਈ ਵਾਰੀ ਤਾਂ ਇੱਦਾਂ ਦੀਆਂ ਸਮੱਸਿਆਵਾਂ ਵੀ ਲੋਕ ਲੈ ਕੇ ਆਉਂਦੇ ਆ ਵੀ ਘਰ 'ਚ ਹਮੇਸ਼ਾ ਮਤਲਬ ਉਹ ਬੰਦਾ ਜਤਾਉਂਦਾ ਰਹਿੰਦਾ ਵੀ ਮੈਂ ਠੀਕ ਨਹੀਂ ਰਹਿੰਦਾ, ਮੈਨੂੰ ਘਬਰਾਹਟ ਹੁੰਦੀ ਆ। ਉਹ ਦਵਾਈ ਵੀ ਖਾਏਗਾ, ਸਾਰੇ ਟੱਬਰ ਨੂੰ ਵਿਖਾ ਕੇ ਖਾਏਗਾ। ਜਾਂ ਹਮਾ ਹਮੇਸ਼ਾ ਆਪਾਂ ਵੀ ਦੇਖਿਆ ਕਿ ਕਈ ਘਰਾਂ ਪਰਿਵਾਰਾਂ ਦੇ ਵਿੱਚ ਸਿਰ ਬੰਨ੍ਹ ਕੇ ਹੀ ਮਤਲਬ ਜਨਾਨੀਆਂ ਬੈਠੀਆਂ ਰਹਿੰਦੀਆਂ ਹੁੰਦੀਆਂ ਨੇ, ਹੈ ਨਾ। ਮੈਂ ਇਹ ਨਹੀਂ ਕਹਿੰਦੀ ਕਿ ਕਿਸੇ ਨੂੰ ਕੋਈ ਸਮੱਸਿਆ ਨਹੀਂ ਹੁੰਦੀ, ਪਰ ਸਮੱਸਿਆਵਾਂ ਹੁੰਦੀਆਂ ਨੇ, ਪਰ ਪਤਾ ਨਹੀਂ ਕਿਉਂ ਸਾਡੇ ਸੁਭਾਅ ਦੇ ਵਿੱਚ ਇਹ ਚੀਜ਼ ਹੈ ਕਿ ਜਦੋਂ ਤੱਕ ਅਸੀਂ ਇਹ ਨਹੀਂ ਜਤਾਵਾਂਗੇ ਕਿ ਕੋਈ ਮੇਰੇ 'ਤੇ ਤਰਸ ਕਰੇ, ਜਾਂ ਆਪਣੇ ਆਪ ਨੂੰ ਤਰਸ ਦੇ ਪਾਤਰ ਨਹੀਂ ਬਣਾਵਾਂਗੇ, ਜਾਂ ਆਪਣੇ ਆਪ ਨੂੰ ਬੇਹੱਦ ਜ਼ਿਆਦਾ ਸਾਊ ਨਹੀਂ ਲੋਕਾਂ ਅੱਗੇ ਦਿਖਾਵਾਂਗੇ, ਤਾਂ ਸਾਨੂੰ ਆਲੇ ਦੁਆਲੇ 'ਚ ਕੋਈ ਇੱਜ਼ਤ ਨਹੀਂ ਦੇਵੇਗਾ, ਸਾਡੇ 'ਤੇ ਕੋਈ ਧਿਆਨ ਨਹੀਂ ਦੇਵੇਗਾ, ਸਾਡੀ ਕੋਈ ਗੱਲ ਨਹੀਂ ਮੰਨੇਗਾ। ਅਤੇ ਮੈਨੂੰ ਇਹ ਚੀਜ਼ ਜਿਹੜੀ ਉਹਨਾਂ ਨੇ ਕਾਰਨ ਦੱਸੀ। ਪਰ ਹੁਣ ਮੈਂ ਸੋਚਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਵੀ ਪਤਾ, ਮੈਂ ਹਮੇਸ਼ਾ ਇਹੀ ਗੱਲ ਕਰਦੀ ਹਾਂ ਕਿ ਪਰਮਾਤਮਾ ਨੇ ਸਾਨੂੰ ਸਿਰਫ ਇੱਕ ਜ਼ਿੰਦਗੀ ਦਿੱਤੀ ਆ, ਅਤੇ ਉਹ ਜ਼ਿੰਦਗੀ ਜੇ ਸਾਨੂੰ ਜਿਉਣ ਦਾ ਵੱਲ ਹੀ ਨਹੀਂ ਆਇਆ ਤਾਂ ਫਿਰ ਸਾਨੂੰ ਉਸ ਜ਼ਿੰਦਗੀ ਸਾਨੂੰ ਮਿਲੀ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਮੈਨੂੰ ਆਪ ਨੂੰ ਵੀ ਇਹ ਲੱਗਦਾ ਹੁੰਦਾ ਕਿ ਅਸੀਂ ਤਕਰੀਬਨ ਸੱਤਰ ਪਰਸੈਂਟ ਜ਼ਿੰਦਗੀ ਆ ਜਿਹੜੀ ਉਹ ਲੋਕਾਂ ਲਈ ਹੀ ਜਿਉਂ ਜਾਂਦੇ ਹਾਂ। ਲੋਕਾਂ ਲਈ ਜਿਉਣ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਲਈ ਕੋਈ ਬਹੁਤ ਵੱਡੇ ਤਿਆਗ ਕਰ ਜਾਂਦੇ ਹਾਂ, ਜਾਂ ਅਸੀਂ ਕੋਈ ਆਪਣੀ ਸਾਰੀ ਆਮਦਨ ਦਾ ਹਿੱਸਾ ਲੋਕਾਂ ਦੇ ਲੇਖੇ ਲਾ ਦਿੰਦੇ ਹਾਂ, ਜਾਂ ਫਿਰ ਅਸੀਂ ਕਿਸੇ ਇਹੋ ਜਿਹੇ ਧਰਮ ਕਰਮ ਦੇ ਕੰਮ 'ਚ ਪਏ ਹੋਏ ਹਾਂ ਕਿ ਜਿਹਦੇ ਨਾਲ ਲੁਕਾਈ ਦਾ ਹੀ ਭਲਾਈ ਭਲਾਈ ਹੁੰਦੀ ਆ। ਨਹੀਂ, ਲੋਕਾਂ ਦੇ ਲੇਖੇ ਲਾਉਣ ਦਾ ਮਤਲਬ ਇਹੀ ਹੁੰਦਾ ਕਿ ਬਈ ਅਸੀਂ ਬਹੁਤਾ ਜ਼ਿਆਦਾ ਜਿਹੜਾ ਸਾਡਾ ਜਿਉਣਾ ਉਹ ਲੋਕਾਂ ਦੇ ਹਿਸਾਬ ਦਾ ਹੁੰਦਾ ਵੀ ਲੋਕ ਕੀ ਕਹਿਣਗੇ, ਮੈਂ ਇੱਦਾਂ ਕਰ ਲਾਂ, ਆਹ ਚੀਜ਼ ਆ ਜਿਹੜੀ ਲੋਕਾਂ ਨੂੰ ਚੰਗੀ ਲੱਗੂਗੀ, ਮੈਂ ਇੱਦਾਂ ਕਰ ਲਾਂ। ਅਤੇ ਉਹਦੇ 'ਚ ਇਹ ਵੀ ਚੀਜ਼ ਹੁੰਦੀ ਹੈ ਕਿ ਅਸੀਂ ਉਹੀ ਵਿਹਾਰ ਕਰੀ ਜਾਂਦੇ ਹਾਂ ਜਿਹੜਾ ਲੋਕਾਂ ਨੂੰ ਚੰਗਾ ਲੱਗਦਾ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਮੈਨੂੰ ਲੱਗਦਾ ਕਿ ਸ਼ੀਸ਼ਾ ਦੇਖਣਾ ਇੱਕ ਫਾਰਮੈਲਿਟੀ ਜਿਹੀ ਨਹੀਂ ਹੋਣੀ ਚਾਹੀਦੀ ਕਿ ਮੈਂ ਸਵੇਰੇ ਉੱਠਿਆ, ਮੈਂ ਸ਼ੀਸ਼ਾ ਵੇਖਿਆ, ਉਹਦੇ 'ਚ ਮੈਂ ਆਪਣਾ ਮੂੰਹ ਵੇਖ ਲਿਆ, ਮੈਂ ਆਪਣੇ ਵਾਲ ਵੇਖ ਲਏ, ਮੈਂ ਆਪਣੇ ਕੱਪੜੇ ਵੇਖ ਲਏ। ਨਹੀਂ, ਸ਼ੀਸ਼ਾ ਵੇਖਣਾ ਇਹ ਹੁੰਦਾ ਕਿ ਦੋ ਕੁ ਮਿੰਟ ਤੁਸੀਂ ਆਪਣੇ ਆਪ ਨੂੰ ਰੀਝ ਨਾਲ ਵੇਖੋ, ਵੇਖੋ ਕਿ ਬਈ ਅੱਜ ਦਾ ਦਿਨ ਚੜ੍ਹਿਆ ਅਤੇ ਇਹਦੇ 'ਚ ਮੈਂ ਕੀ ਕਰਨਾ। ਉਹ ਦਿਨ ਜਦੋਂ ਚੜ੍ਹਦਾ ਹੈ ਨਾ, ਉਹਦੇ 'ਚ ਸਭ ਤੋਂ ਪਹਿਲੀ ਚੀਜ਼ ਇਹ ਸੋਚਿਆ ਕਰੋ ਕਿ ਵੀ ਮੈਂ ਅੱਜ ਆਪਣੇ ਲਈ ਕੀ ਕਰੂੰਗਾ, ਮੈਂ ਕਿਹੜੀ ਫੋਰਮੈਲਿਟੀ ਆ ਜਿਹੜੀ ਆਪਣੇ ਅੰਦਰੋਂ ਕੱਢ ਦੂੰਗਾ ਅੱਜ ਦੇ ਦਿਨ, ਅਤੇ ਕਿਹੜੀ ਚੀਜ਼ ਆ ਜਿਹੜੀ ਮੈਨੂੰ ਨਹੀਂ ਚੰਗੀ ਲੱਗਦੀ, ਮੈਂ ਲੋਕਾਂ ਲਈ ਕਰ ਰਿਹਾ, ਮੈਂ ਛੱਡ ਦੂੰਗਾ।
ਉਹਦੇ 'ਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਯਾਦ ਆ ਜਾਣਗੀਆਂ। ਜਿਵੇਂ ਜੇ ਤੁਸੀਂ ਬਿਮਾਰ ਨਹੀਂ ਆ ਤਾਂ ਕਦੇ ਵੀ ਬਿਮਾਰੀ ਦਾ ਬਹਾਨਾ ਬਣਾ ਕੇ ਨਾ ਬੈਠੋ ਕਿ ਮੈਂ ਬਿਮਾਰ ਹਾਂ, ਹੈ ਨਾ। ਮੈਨੂੰ ਇੱਕ ਵਾਰੀ, ਮੈਂ ਇੱਕ ਵਾਰੀ ਨਹੀਂ ਬੜੀ ਵਾਰ ਇਹ ਗੱਲ ਦੱਸੀ ਆ ਕਿ ਜਿਵੇਂ ਜਿਵੇਂ ਤੁਸੀਂ ਤੁਹਾਡਾ ਮਾਈਂਡ ਤੁਹਾਡੀ ਬਾਡੀ ਨੂੰ ਦੱਸਦਾ ਨਾ ਕਿ ਮੈਂ ਬਿਮਾਰ ਹਾਂ, ਤੂੰ ਐਕਟ ਕਰ ਮੈਂ ਬਿਮਾਰ ਹਾਂ, ਤੁਸੀਂ ਬਿਮਾਰ ਹੋਣੇ ਸ਼ੁਰੂ ਹੋ ਜਾਓਗੇ। ਜ਼ਿੰਦਗੀ 'ਚ ਹਰ ਚੀਜ਼, ਤੁਹਾਡੀ ਤਰੱਕੀ, ਤੁਹਾਡੀ ਖੁਸ਼ਹਾਲੀ, ਤੁਹਾਡੇ ਕੋਲ ਪੈਸਾ ਕਿਵੇਂ ਦਾ ਆਊਗਾ, ਤੁਹਾਡੇ ਦਿਮਾਗ 'ਤੇ ਡਿਪੈਂਡ ਕਰਦਾ, ਤੁਹਾਡੇ ਮਾਈਂਡ 'ਤੇ ਡਿਪੈਂਡ ਕਰਦਾ, ਤੁਹਾਡੀ ਚੜ੍ਹਦੀ ਕਲਾ 'ਤੇ ਡਿਪੈਂਡ ਕਰਦਾ। ਆਪਾਂ ਕਹਿੰਦੇ ਹਾਂ ਨਾ ਕਿ ਬਹੁਤ ਅਮੀਰ ਲੋਕ ਹੀ ਸ਼ਾਇਦ ਖੁਸ਼ ਰਹਿੰਦੇ ਹੋਣਗੇ, ਨਹੀਂ, ਖੁਸ਼ੀ ਵੀ ਆ ਜਿਹੜੀ ਤੁਹਾਡੇ ਮਾਈਂਡ ਸੈਟ 'ਤੇ ਡਿਪੈਂਡ ਕਰਦੀ ਹੈ ਕਿ ਤੁਸੀਂ ਸੋਚਦੇ ਕੀ ਹੋ ਉਸ ਚੀਜ਼ ਬਾਰੇ। ਅਤੇ ਇੱਦਾਂ ਹੀ ਮੈਨੂੰ ਲੱਗਦਾ ਹੁੰਦਾ ਕਿ ਜਿਹੜੀ ਚੀਜ਼ ਤੁਹਾਨੂੰ ਚੰਗੀ ਨਹੀਂ ਲੱਗਦੀ ਉਹਦੇ ਲਈ ਡਾਇਰੈਕਟ ਵਿਰੋਧ ਕਰੋ, ਡਾਇਰੈਕਟ ਨਾ ਕਹੋ ਵੀ ਆਹ ਚੀਜ਼ ਮੈਨੂੰ ਚੰਗੀ ਨਹੀਂ ਲੱਗਦੀ, ਉਹਦੇ ਲਈ ਰੋਵੋ ਨਾ, ਉਹਦੇ ਲਈ ਆਪਣੇ ਆਪ ਨੂੰ ਤਰਸ ਦਾ ਪਾਤਰ ਬਣਾ ਕੇ ਨਾ ਕਿਸੇ ਨੂੰ ਕਹੋ ਵੀ ਜੇ ਤੂੰ ਆਹ ਚੀਜ਼ ਨਹੀਂ ਮੇਰੀ ਮੰਨਦਾ ਤਾਂ ਮੇਰੇ 'ਤੇ ਇਹਦਾ ਆਹ ਅਸਰ ਪੈ ਰਿਹਾ, ਮੈਨੂੰ ਤਾਂ ਘਬਰਾਹਟ ਹੋ ਰਹੀ ਆ, ਮੇਰਾ ਤਾਂ ਸਿਰ ਪੀੜ ਕਰ ਰਿਹਾ, ਮੇਰੇ ਤਾਂ ਆਹ ਚੀਜ਼ ਹੋ ਰਹੀ ਆ। ਇਹ ਚੀਜ਼ਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਸਾਰੀ ਉਮਰ ਮਤਲਬ ਕਈ ਵਾਰੀ ਵਿਚਾਰੇ ਜਿਹੇ ਬਣੇ ਰਹਿੰਦੇ ਹਾਂ ਕਿ ਲੋਕਾਂ ਨੂੰ ਚੰਗੇ ਲੱਗੀਏ। ਹਾਂ, ਤੁਸੀਂ ਜਿਉਂ ਹੀ ਚੱਲੋ ਇੱਦਾਂ ਦੀ ਜ਼ਿੰਦਗੀ ਜੇ ਤੁਹਾਨੂੰ ਪਸੰਦ ਹੈ ਕਿ ਮੈਂ ਉਹ ਕਰਾਂ ਜੋ ਲੋਕਾਂ ਨੂੰ ਚੰਗਾ ਲੱਗੇ, ਮੈਂ ਸਾਰੀ ਉਮਰ ਵਿਚਾਰਾ ਜਿਹਾ ਜਾਂ ਵਿਚਾਰੀ ਜਿਹੀ ਬਣੀ ਰਵਾਂ, ਪਰ ਉਹਦਾ ਤੁਸੀਂ ਦੇਖਿਓ ਕਿ ਅਖੀਰ 'ਤੇ ਜਦੋਂ ਤੁਸੀਂ ਇਸ ਦੁਨੀਆ ਤੋਂ ਜਾਓਗੇ ਤੁਹਾਨੂੰ ਇਹੀ ਲੱਗੂਗਾ ਕਿ ਮੈਂ ਇਸ ਦੁਨੀਆ 'ਤੇ ਕੀ ਖੱਟਿਆ, ਮੈਂ ਤਾਂ ਕੁਛ ਕੀਤਾ ਹੀ ਨਹੀਂ ਆਪਣੀ ਮਰਜ਼ੀ ਦਾ, ਮੈਂ ਤਾਂ ਕੁਛ ਕਰ ਹੀ ਨਹੀਂ ਸਕਿਆ ਜਿਹੜਾ ਮੈਨੂੰ ਚੰਗਾ ਲੱਗਦਾ ਸੀਗਾ। ਉਹ ਚਾਹੇ ਜਨਾਨੀ ਹੈ ਚਾਹੇ ਬੰਦਾ, ਉਹਦੇ 'ਚ ਇੱਕ ਪੋਜ਼ੀਟਿਵ ਐਟੀਟਿਊਡ ਦਾ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਮੈਨੂੰ ਐਂ ਲੱਗਦਾ ਹੁੰਦਾ ਵੀ ਦੁਨੀਆ 'ਚ ਕੀ ਚੱਲ ਰਿਹਾ, ਦੁਨੀਆ ਕੀ ਕਰਦੀ ਪਈ ਆ, ਤੁਹਾਨੂੰ ਇਸ ਚੀਜ਼ ਦਾ ਭੋਰਾ ਵੀ ਰੱਤਾ ਵੀ ਫਰਕ ਨਹੀਂ ਪੈਣਾ ਚਾਹੀਦਾ। ਤੁਸੀਂ ਇਹ ਸੋਚੋ ਕਿ ਹਰ ਉਹ ਦਿਨ ਜੋ ਤੁਹਾਨੂੰ ਮਿਲਿਆ ਉਹਨੂੰ ਸਮਝੋ ਕਿ ਮੇਰਾ ਅੱਜ ਦਾ ਇਹ ਦਿਨ ਸ਼ਾਇਦ ਆਖਰੀ ਵੀ ਹੋ ਸਕਦਾ, ਮੇਰੇ ਕੋਲ ਕੋਈ ਗਰੰਟੀ ਨਹੀਂ ਕਿ ਮੇਰੇ ਕੋਲ ਕਿੰਨੀ ਜ਼ਿੰਦਗੀ ਪਈ ਆ। ਉਸ ਆਖਰੀ ਦਿਨ ਨੂੰ ਇੰਨਾ ਸੋਹਣਾ ਬਣਾਓ, ਸਵੇਰੇ ਉੱਠੋ, ਸੋਹਣਾ ਸੋਚੋ, ਉਸ ਦਿਨ ਲਈ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਵੋ ਕਿ ਪਰਮਾਤਮਾ ਮੈਂ ਸੁੱਤਾ ਪਿਆ ਸੀ, ਹੁਣ ਮੈਂ ਉੱਠਿਆ, ਮੈਂ ਤੇਰੇ ਲਈ ਤੇਰਾ ਸ਼ੁਕਰਾਨਾ ਕਰਦਾ ਕਿ ਤੂੰ ਮੈਨੂੰ ਅੱਜ ਦਾ ਇਹ ਦਿਨ ਇੱਕ ਹੋਰ ਦਿੱਤਾ ਜਿਉਣ ਲਈ। ਉਸ ਦਿਨ 'ਚ ਥੋੜ੍ਹਾ ਜਿਹਾ ਸਵਖਤੇ ਉੱਠ ਕੇ ਆਪਣੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰੋ, ਆਪਣੇ ਨਿਆਣਿਆਂ ਦੀਆਂ, ਆਪਣੇ ਪਰਿਵਾਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰੋ ਅਤੇ ਜੋ ਵੀ ਗੱਲ ਤੁਹਾਨੂੰ ਪਸੰਦ ਨਹੀਂ ਉਹ ਗੱਲ ਹਰ ਬੰਦੇ ਨੂੰ ਸਿੱਧੀ ਕਹਿਣੀ ਸਿੱਖੋ। ਉਹਦੇ 'ਚ ਕਦੇ ਐਂ ਨਾ ਸੋਚੋ ਕਿ ਮੈਂ ਇਹਨੂੰ ਆਹ ਐਕਟ ਜਿਹਾ ਕਰਕੇ ਦਿਖਾਵਾਂ, ਆਹ ਐਕਟਿੰਗ ਕਰਾਂ ਫਿਰ ਇਹਨੂੰ ਵਧੀਆ ਲੱਗੂਗਾ। ਜਾਂ ਕਈ ਵਾਰੀ ਕਈ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ ਪਰ ਅਸੀਂ ਦੂਜਿਆਂ ਨੂੰ ਖੁਸ਼ ਰੱਖਣ ਲਈ ਕਰਦੇ ਰਹਿੰਦੇ ਹਾਂ। ਕਈਆਂ ਨਾਲ ਸਾਡਾ ਸੁਭਾਅ ਨਹੀਂ ਮਿਲਦਾ ਹੁੰਦਾ, ਦੂਜਿਆਂ ਨੂੰ ਖੁਸ਼ ਰੱਖਣ ਲਈ ਬੋਲਦੇ ਰਹਿੰਦੇ ਹਾਂ। ਕਈ ਥਾਵਾਂ 'ਤੇ ਸਾਨੂੰ ਜਾਣਾ ਨਹੀਂ ਪਸੰਦ ਹੁੰਦਾ, ਅਸੀਂ ਦੂਜਿਆਂ ਨੂੰ ਖੁਸ਼ ਰੱਖਣ ਲਈ ਉਹਨਾਂ ਥਾਵਾਂ 'ਤੇ ਜਾਂਦੇ ਹਾਂ। ਇਹਨਾਂ 'ਚੋਂ ਕੋਈ ਵੀ ਚੀਜ਼ ਤੁਹਾਨੂੰ ਕਿਤੇ ਜਾਣਾ ਨਹੀਂ ਪਸੰਦ, ਕਿਸੇ ਨਾਲ ਬੋਲਣਾ ਨਹੀਂ ਪਸੰਦ, ਉਸ ਚੀਜ਼ ਲਈ ਸਾਫ਼ ਨਾ ਕਰਨੀ ਸਿੱਖੋ। ਦੂਜੀ ਚੀਜ਼, ਜਿਵੇਂ ਪਹਿਲਾਂ ਹੀ ਕਿਹਾ ਕਿ ਐਵੇਂ ਨਿੱਕੀਆਂ ਮੋਟੀਆਂ ਬਿਮਾਰੀਆਂ ਜਿਹੀਆਂ ਦਾ ਬਹਾਨਾ ਬਣਾ ਕੇ, ਕਈ ਵਾਰੀ ਮੈਂ ਬਹੁਤ ਪਰਿਵਾਰਾਂ ਦੇ ਵਿੱਚ ਲੋਕਾਂ ਨੂੰ ਵੇਖਿਆ ਕਿ ਜਿੱਥੇ ਸਾਂਝੇ ਪਰਿਵਾਰ ਹੁੰਦੇ ਨੇ, ਉੱਥੇ ਇੱਕ ਦੋ ਜਾਣੇ ਬਿਮਾਰ ਹੀ ਪਏ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਮੈਂ ਕਿਉਂ ਕੰਮ ਕਰਾਂ ਜਾਂ ਦੂਜੇ ਹੈਗੇ ਨੇ, ਹੈ ਨਾ। ਉਹ ਆਪਣੇ ਸਰੀਰ ਨੂੰ ਸਾਰੀ ਉਮਰ ਤਾਂ ਉਮਰ ਬਿਮਾਰੀ ਦੀ ਉਹ ਆਦਤ ਪਾ ਲੈਂਦੇ ਨੇ। ਮੈਂ ਬਹੁਤ ਛੋਟੀ ਛੋਟੀ ਉਮਰ ਦੇ ਲੋਕਾਂ ਨੂੰ ਦੇਖਿਆ। ਹੋ ਸਕਦਾ ਸਾਡੇ ਖਾਣ ਪੀਣ ਦੀਆਂ ਆਦਤਾਂ ਇਹੋ ਜਿਹੀਆਂ ਨੇ ਕਿ ਤੁਹਾਨੂੰ ਕੁਛ ਕੁ ਬਿਮਾਰੀਆਂ ਹੋ ਸਕਦੀਆਂ ਨੇ, ਪਰ ਐਵੇਂ ਨਹੀਂ ਹੁੰਦਾ ਕਿ ਤੁਸੀਂ ਹਜੇ ਵੀਹ ਬਾਈ ਸਾਲ ਦੇ ਹੋ, ਪੱਚੀ ਸਾਲ ਦੇ ਹੋ ਤਾਂ ਤੁਹਾਨੂੰ ਬਿਮਾਰੀਆਂ ਲੱਗ ਗਈਆਂ। ਬਹੁਤ ਸਾਰੇ ਮੈਂ ਇੱਦਾਂ ਦੇ ਲੋਕਾਂ ਦੇ ਬਹਾਨੇ ਸੁਣੇ ਨੇ ਕਿ ਮੈਨੂੰ ਤਾਂ ਜੀ ਥਾਇਰਾਇਡ ਹੀ ਰਹਿੰਦਾ, ਮੈਨੂੰ ਤਾਂ ਜੀ ਸਰਵਾਈਕਲ ਰਹਿੰਦਾ, ਮੈਂ ਤਾਂ ਇੰਨੇ ਸਾਲ ਤੋਂ ਕਦੇ ਝਾੜੂ ਪੋਚਾ ਨਹੀਂ ਕੀਤਾ, ਮੈਂ ਤਾਂ ਘਰ ਦਾ ਆਹ ਕੰਮ ਨਹੀਂ ਕਰਦੀ, ਮੈਨੂੰ ਆਹ ਪ੍ਰੋਬਲਮ ਰਹਿੰਦੀ ਹੈ। ਤੁਸੀਂ ਇੱਕ ਵਾਰੀ ਸਵੇਰੇ ਉੱਠ ਕੇ ਆਪਣੇ ਦਿਮਾਗ ਨੂੰ ਕਹੋ, ਜਦ ਤੱਕ ਤੁਹਾਨੂੰ ਕੋਈ ਗੰਭੀ ਗੰਭੀਰ ਬਿਮਾਰੀ ਨਹੀਂ, ਕਿ ਬਈ ਉੱਠਣਾ ਹੈ ਤਾਂ ਉੱਠਣਾ ਹੈ, ਕੰਮ ਕਰਨਾ ਤਾਂ ਕਰਨਾ। ਹੁਣ ਗੰਭੀਰ ਬਿਮਾਰੀਆਂ ਵਾਲੇ ਲੋਕ ਵੀ ਨਾ ਪੋਜ਼ੀਟਿਵ ਐਟੀਟਿਊਡ ਨਾਲ ਸਭ ਕੁਛ ਲਾਈਫ 'ਚ ਸੈੱਟ ਕਰ ਲੈਂਦੇ ਨੇ। ਮੈਂ ਕਿਸੇ ਨੂੰ ਜਾਣਦੀ ਹਾਂ, ਫਰੀਦਕੋਟ ਰਹਿੰਦੇ ਨੇ ਉਹ, ਕੁਛ ਕੁ ਦਿਨਾਂ ਨੂੰ ਆਪਾਂ ਉਹਨਾਂ ਨੂੰ ਤੁਹਾਡੇ ਰੂਬਰੂ ਵੀ ਕਰਾਂਗੇ, ਆਪਾਂ ਉਹਨਾਂ ਨਾਲ ਪ੍ਰੋਗਰਾਮ ਕਰ ਰਹੇ ਹਾਂ। ਤਾਂ ਉਹ ਭੈਣ ਜੀ ਨੂੰ ਕੈਂਸਰ ਹੋਇਆ ਹੋਇਆ, ਬ੍ਰੈਸਟ ਕੈਂਸਰ ਆ ਉਹਨਾਂ ਨੂੰ, ਅਤੇ ਉਹਨਾਂ ਦੀਆਂ ਕੀਮੋ ਚੱਲਦੀਆਂ ਨੇ। ਤਾਂ ਮੈਂ ਲਗਾਤਾਰ ਉਹਨਾਂ ਨਾਲ ਗੱਲ ਕਰਦੀ ਰਹਿੰਦੀ ਹਾਂ, ਤਾਂ ਉਹਨਾਂ ਨੇ ਮੈਨੂੰ ਇੱਕ ਚੀਜ਼ ਕਹੀ। ਉਹ ਕਹਿੰਦੇ ਕਿ ਕੀਮੋ ਮੇਰੀ ਹੋਈ ਆ, ਮੇਰੇ ਮਨ ਨੂੰ ਪਤਾ, ਮੇਰੇ ਸਰੀਰ ਨੂੰ ਪਤਾ, ਪਰ ਜਦੋਂ ਮੈਂ ਆਪਣੇ ਮਨ ਨੂੰ ਕਹਿੰਦੀ ਹਾਂ ਕਿ ਅੱਜ ਦਾ ਦਿਨ ਜਿਹੜਾ ਮੈਨੂੰ ਮੇਰੀ ਬਿਮਾਰੀ ਨੇ ਮੈਨੂੰ ਦਿੱਤਾ ਏ, ਮੈਨੂੰ ਨਹੀਂ ਪਤਾ ਕਿ ਮੇਰੀ ਬਿਮਾਰੀ ਮੈਨੂੰ ਕੱਲ੍ਹ ਜਿਉਣ ਦੀ ਇਜਾਜ਼ਤ ਦਊਗੀ ਜਾਂ ਨਹੀਂ ਦਊਗੀ, ਤਾਂ ਉਹ ਕਹਿੰਦੇ ਕਿ ਮੈਂ ਉੱਠਦੀ ਹਾਂ, ਮੈਂ ਉੱਠਦੀ ਹਾਂ ਹਰ ਰੋਜ਼ ਉਸੇ ਦਿਨ ਤਰ੍ਹਾਂ ਜਿਵੇਂ ਮੈਂ ਬਿਮਾਰੀ ਤੋਂ ਪਹਿਲਾਂ ਉੱਠਦੀ ਸੀ, ਅਤੇ ਮੈਂ ਮੈਨੂੰ ਪਤਾ ਕਿ ਮੈਂ ਜਿਉਣਾ ਏ। ਅਤੇ ਕਹਿੰਦੇ ਮੇਰੇ ਕੋਲ ਆਂਢੀ ਗੁਆਂਢੀ ਆਉਂਦੇ ਨੇ, ਉਹ ਅਫਸੋਸ ਜਤਾਉਂਦੇ ਨੇ ਕਿ ਤੁਹਾਨੂੰ ਐਡੀ ਵੱਡੀ ਬਿਮਾਰੀ ਹੋ ਗਈ, ਪਰ ਮੈਂ ਆਪਣੇ ਆਪ ਨੂੰ ਕਦੀ ਨਹੀਂ ਦੱਸ ਰਹੀ ਕਿ ਮੈਨੂੰ ਐਡੀ ਵੱਡੀ ਬਿਮਾਰੀ ਆ ਤਾਂ ਉਹਦੇ ਲਈ ਮੈਂ ਮੰਜੇ 'ਤੇ ਪੈ ਜਾਣਾ। ਕਹਿੰਦੇ ਮੈਂ ਆਪਣੀ ਰੂਟੀਨ ਦੇ ਸਾਰੇ ਕੰਮ ਕਰਦੀ ਹਾਂ ਜੋ ਮੈਨੂੰ ਕਰਨੇ ਚਾਹੀਦੇ ਆ, ਜਦੋਂ ਤੱਕ ਮੇਰਾ ਸਰੀਰ ਇਜਾਜ਼ਤ ਦਿੰਦਾ ਮੈਂ ਕਰਦੀ ਰਹੂੰਗੀ। ਮੈਂ ਇੱਦਾਂ ਦੇ ਵੀ ਲੋਕ ਦੇਖਿਆ ਅਤੇ ਕਈ ਇੱਦਾਂ ਦੇ ਵੀ ਦੇਖਿਆ ਕਿ ਉਹ ਸਿਰ ਪੀੜ ਨੂੰ ਵੀ ਸਾਰੇ ਦਿਨ ਲਈ ਆਰਾਮ ਦਾ ਬਹਾਨਾ ਬਣਾ ਲੈਣਗੇ। ਉਹਨਾਂ ਨੂੰ ਕੋਈ ਛੋਟੀ ਜਿਹੀ ਸਮੱਸਿਆ ਹੋ ਜੂਗੀ ਤਾਂ ਉਹ ਆਰਾਮ ਦਾ ਬਹਾਨਾ ਬਣਾ ਲੈਣਗੇ। ਜ਼ਿੰਦਗੀ ਨਾ ਚੱਲਣ ਦਾ ਨਾਂ ਹੈ, ਖੜ੍ਹਾ ਤਾਂ ਪਾਣੀ ਵੀ ਮੁਸ਼ਕ ਜਾਂਦਾ ਹੈ। ਜੇ ਤੁਸੀਂ ਚੱਲੋਗੇ ਨਹੀਂ, ਜਿਉਵੋਗੇ ਨਹੀਂ, ਤੁਹਾਡੀ ਜ਼ਿੰਦਗੀ 'ਚ ਜਿੰਨੇ ਰਿਸ਼ਤੇ ਆਏ ਨੇ ਨਾ, ਉਹਨਾਂ ਨੂੰ ਸੌ ਪਰਸੈਂਟ ਸਭ ਕੁਛ ਦਿਓ, ਆਪਣਾ ਪਿਆਰ ਦਿਓ, ਜ਼ਿੰਮੇਵਾਰੀਆਂ ਪੂਰੀਆਂ ਕਰੋ, ਉਹਨਾਂ ਲਈ ਸਤਿਕਾਰ ਰੱਖੋ, ਉਹਨਾਂ ਲਈ ਨਿਮਰ ਰਹੋ ਕਿ ਹਾਂ ਜੇ ਮੈਨੂੰ ਕਿਸੇ ਨੇ ਦੋ ਚੀਜ਼ਾਂ ਕਹਿ ਲਈਆਂ ਤਾਂ ਮੈਂ ਉੱਥੇ ਸੁਣ ਲੈਣੀਆਂ ਨੇ। ਪਰ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਵੀ ਜੇ ਤੁਹਾਨੂੰ ਇਹ ਲੱਗੇਗਾ ਕਿ ਮੈਂ ਤਾਂ ਜਿਉਂ ਨਹੀਂ ਰਿਹਾ ਆਪਣੇ ਲਈ, ਫਿਰ ਇਹ ਚੀਜ਼ਾਂ ਕਰਨ ਦਾ ਵੀ ਕੋਈ ਫਾਇਦਾ ਨਹੀਂ। ਤੁਸੀਂ ਇਹ ਸਾਰਾ ਕੁਛ ਕਰਨ ਦੇ ਬਾਵਜੂਦ ਵੀ ਜਿਉਂਦੇ ਹੋਣੇ ਚਾਹੀਦੇ ਹੋ, ਅਤੇ ਜਿਉਂਦੇ ਹੋਣਾ ਇਹੀ ਹੁੰਦਾ ਕਿ ਮੈਂ ਆਪਣੀ ਪੂਰੀ ਜ਼ਿੰਦਗੀ ਦਾ ਲੁਤਫ ਲਿਆ। ਜੇ ਮੈਂ ਕਹਾਂ ਕਿ ਮੈਂ ਚਾਲੀ ਸਾਲ ਦੀ ਹਾਂ ਤੇ ਜੇ ਮੈਨੂੰ ਚਾਲੀ ਸਾਲ 'ਚ ਪਛਤਾਵੇ ਰਹੇ ਹੋਣ, ਫਿਰ ਮੈਂ ਚਾਲੀ ਹੋਰ ਜਿਉਂ ਲਾਂ, ਅੱਸੀ ਜਿਉਂ ਲਾਂ, ਮੈਨੂੰ ਕੋਈ ਫਾਇਦਾ ਨਹੀਂ ਹੈਗਾ। ਜੇ ਉਹਨਾਂ ਚਾਲੀ 'ਤੇ ਵੀ ਮੈਨੂੰ ਫਕਰ ਹੋਵੇ ਨਾ ਕਿ ਵੀ ਮੈਂ ਸਭ ਕੁਛ ਸਭ ਲਈ ਕੀਤਾ, ਪਰ ਮੈਂ ਆਪਣੇ ਲਈ ਵੀ ਬਹੁਤ ਕੁਛ ਕੀਤਾ ਜ਼ਿੰਦਗੀ 'ਚ। ਕਈ ਵਾਰੀ ਸਾਡੇ ਪੇਸ਼ ਇਹੋ ਜਿਹਾ ਕੋਈ ਬੰਦਾ ਪੈ ਜਾਂਦਾ, ਅਸੀਂ ਸਾਰੀ ਉਮਰ ਉਹਨੂੰ ਸੁਧਾਰਦੇ ਹੀ ਜ਼ਿੰਦਗੀ ਕੱਢ ਦਿੰਦੇ ਹਾਂ, ਫਿਰ ਅਖੀਰ 'ਤੇ ਜਤਾਉਂਦੇ ਰਹਿਣਾ ਆ ਕਿ ਮੈਂ ਤਾਂ ਇਹਨੂੰ ਸੁਧਾਰਦੇ ਹੀ ਵਕਤ ਕੱਢਤਾ। ਕੋਈ ਨਹੀਂ ਕਹਿੰਦਾ ਕਿ ਆ ਕੇ ਮੈਨੂੰ ਸੁਧਾਰੋ, ਨਾ ਕੋਈ ਕਿਸੇ ਦੇ ਆਖੇ ਸੁਧਰਦਾ ਏ। ਕੱਲ੍ਹ ਅਸੀਂ ਗੁਲਜ਼ਾਰ ਸੰਧੂ ਸਰ ਹੁਣਾਂ ਕੋਲ ਬੈਠੇ ਸੀ, ਤਾਂ ਮੈਂ ਉਹਨਾਂ ਨੂੰ ਵੈਸੇ ਹੀ ਪੁੱਛਣ ਲੱਗ ਗਈ, ਮਾਫ ਕਰਨਾ ਮੈਨੂੰ ਇਹ ਸ਼ਬਦ ਨਹੀਂ ਵਰਤਣਾ ਚਾਹੀਦਾ, ਪਰ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਸ਼ਰਾਬ ਪੀਂਦੇ ਹੋ? ਉਹ ਕਹਿੰਦੇ ਵੀ ਹਾਂ, ਮੈਂ ਤਾਂ ਸਾਰੀ ਉਮਰ ਸ਼ਰਾਬ ਪੀਤੀ। ਤੇ ਮੈਂ ਮੈਮ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਦੇ ਇਤਰਾਜ਼ ਨਹੀਂ ਜਤਾਇਆ? ਤਾਂ ਸਰ ਕਹਿੰਦੇ ਕਿ ਇਤਰਾਜ਼ ਜਤਾਉਣ ਵਾਲੀ ਗੱਲ ਨਹੀਂ, ਕੋਈ ਕਿਸੇ ਦੇ ਆਖੇ ਕੌਣ ਹਟਦਾ। ਕਿੱਡੀ ਵੱਡੀ ਗੱਲ ਸੀਗੀ ਕਿ ਕਿਸੇ ਦੇ ਆਖੇ ਕੌਣ ਹਟਦਾ। ਜੇ ਕੋਈ ਹਟੂਗਾ ਤਾਂ ਤੁਹਾਡੀ ਮੁਹੱਬਤ 'ਚ ਹਟ ਜੂਗਾ, ਤੁਹਾਡੀਆਂ ਫਿਕਰਾਂ 'ਚ ਹਟ ਜੂਗਾ, ਪਰ ਜੇ ਤੁਸੀਂ ਇੱਦਾਂ ਦੀ ਬੁਜ਼ਦਿਲੀ ਜਿਹੀ ਵਾਲੀ ਜ਼ਿੰਦਗੀ ਜਿਉਂਦੇ ਹੋ ਕਿ ਵੀ ਉਹਨੂੰ ਮੇਰੇ 'ਤੇ ਤਰਸ ਆਵੇ, ਮੈਂ ਉਹਨੂੰ ਰੋ ਕੇ ਵਿਖਾਵਾਂ, ਮੈਂ ਉਹਨੂੰ ਸਿਰ ਪੀੜ ਦਾ ਬਹਾਨਾ ਲਾਵਾਂ, ਅੱਜ ਮੇਰਾ ਕੰਮ ਕਰਨ ਦਾ ਮਨ ਨਹੀਂ, ਤਾਂ ਮੈਂ ਸਿੱਧਾ ਕਵਾਂ ਮੇਰਾ ਕੰਮ ਕਰਨ ਦਾ ਮਨ ਨਹੀਂ। ਇਹ ਨਹੀਂ ਕਿ ਮੈਂ ਇੱਕ ਸਿਰ ਪੀੜ ਦੀ ਗੋਲੀ ਖਾਵਾਂ ਅਤੇ ਉਹ ਸਾਰੇ ਟੱਬਰ ਨੂੰ ਦਿਖਾ ਕੇ ਖਾ ਕੇ ਅਤੇ ਫਿਰ ਮੈਂ ਸਿਰ ਬੰਨ੍ਹ ਲਾਂ ਅਤੇ ਮੈਂ ਪੈ ਜਾਂ। ਉਹ ਬੰਦੇ ਨੂੰ ਵੀ ਨਹੀਂ ਕਰਨੇ ਚਾਹੀਦੇ। ਇਹੋ ਜਿਹੀ ਇੱਕ ਕੱਲ੍ਹ ਮੈਂ ਗੱਲ ਸੁਣੀ, ਉਹ ਕਹਿੰਦੇ ਵੀ ਦੋ ਮੀਆਂ ਬੀਬੀ ਰਹਿੰਦੇ ਨੇ, ਜਿਹੜੀ ਵਾਈਫ ਆ ਉਹਨੂੰ ਘੁੰਮਣ ਫਿਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਪਰ ਘਰ ਵਾਲਾ ਨਹੀਂ ਪਸੰਦ ਕਰਦਾ, ਉਹ ਨਹੀਂ ਚਾਹੁੰਦਾ ਕਿ ਉਹਦਾ ਖਰਚਾ ਹੋਵੇ, ਅਤੇ ਉਹ ਇਹ ਚੀਜ਼ ਉਹਨੂੰ ਸਿੱਧਾ ਨਹੀਂ ਕਹਿ ਸਕਦਾ। ਉਹ ਹਮੇਸ਼ਾ ਕਹਿੰਦਾ ਕਿ ਮੈਂ ਬਿਮਾਰ ਹਾਂ, ਮੈਂ ਫਲਾਣੀ ਜਗ੍ਹਾ ਨਹੀਂ ਜਾ ਸਕਦਾ, ਪਹਾੜਾਂ 'ਤੇ ਜਾਣ ਲਈ ਮੇਰੇ ਗੋਡੇ ਨਹੀਂ ਇਜਾਜ਼ਤ ਦਿੰਦੇ, ਫਲਾਣੀ ਜਗ੍ਹਾ 'ਤੇ ਮੈਨੂੰ ਜਾ ਕੇ ਘਬਰਾਹਟ ਹੁੰਦੀ ਆ। ਤਾਂ ਮੈਨੂੰ ਲੱਗਦਾ ਹੁੰਦਾ ਕਿ ਕਿੰਨੇ ਓਹਲੇ ਅਸੀਂ ਚੱਕੀ ਫਿਰਦੇ ਹਾਂ ਰਿਸ਼ਤਿਆਂ ਦੇ ਵਿੱਚ। ਅਸੀਂ ਸਿੱਧਾ ਕਿਉਂ ਨਹੀਂ ਕਹਿ ਸਕਦੇ ਵੀ ਜਿਹੜੀ ਚੀਜ਼ ਤੈਨੂੰ ਪਸੰਦ ਆ ਉਹ ਮੈਨੂੰ ਨਹੀਂ ਪਸੰਦ, ਪਰ ਮੈਂ ਤੈਨੂੰ ਵੀ ਤੇਰੀ ਪਸੰਦ ਕਰਨ ਦੀ ਇਜਾਜ਼ਤ ਦਿੰਦਾ, ਪਰ ਮੈਂ ਉਹਦੇ 'ਚ ਸ਼ਾਮਿਲ ਨਹੀਂ ਹੋ ਸਕਦਾ। ਇਹ ਤਾਂ ਜ਼ਿੰਦਗੀ ਕਿੰਨੀ ਸੋਹਣੀ ਹੋ ਜਾਵੇ। ਮੈਂ ਹਾਸੇ ਹਾਸੇ 'ਚ ਬੜੇ ਲੋਕਾਂ ਨੂੰ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਵੀ ਜਿਹੜੇ ਆਹ ਅਦਾਕਾਰੀ ਲਈ ਅਵਾਰਡ ਮਿਲਦੇ ਆ ਨਾ, ਇਹ ਤਾਂ ਘਰਾਂ 'ਚ ਬੈਠੇ ਕਲਾਕਾਰਾਂ ਨੂੰ ਮਿਲਣੇ ਚਾਹੀਦੇ ਨੇ, ਜਿਹੜੇ ਇੰਨੀ ਕਮਾਲ ਦੀ ਕਲਾਕਾਰੀ ਕਰਦੇ ਨੇ ਵੀ ਅਸੀਂ ਹੈਰਾਨ ਰਹਿ ਜਾਂਦੇ ਹਾਂ। ਅਤੇ ਕੋਈ ਵੀ ਗੱਲ ਹੈ ਸਿੱਧੀ ਕਰਨੀ ਸਿੱਖੋ, ਆਪਣੇ ਆਪ ਨੂੰ ਕਦੇ ਤਰਸ ਦੇ ਪਾਤਰ ਨਾ ਬਣਾਓ, ਆਪਣੇ ਆਪ ਲਈ ਸੋਹਣੇ ਫੈਸਲੇ ਲਓ, ਸੋਸ਼ਲੀ ਵੀ, ਇਕਨੋਮਿਕਲੀ ਵੀ, ਮੈਂਟਲੀ ਵੀ, ਪਰਿਵਾਰਕ ਤੌਰ 'ਤੇ ਵੀ ਜਿਹੜੇ ਡਿਸੀਜ਼ਨ ਨੇ ਉਹ ਚੰਗੇ, ਸਿੱਧੇ ਅਤੇ ਸਾਫ਼ ਹੋਣੇ ਚਾਹੀਦੇ ਨੇ। ਉਹਨਾਂ 'ਚ ਕੋਈ ਲੁਕੋ ਨਹੀਂ ਹੋਣੇ ਚਾਹੀਦੇ, ਉਹਨਾਂ 'ਚ ਕੋਈ ਅਦਾਕਾਰੀ ਨਹੀਂ ਹੋਣੀ ਚਾਹੀਦੀ। ਅਤੇ ਅਖੀਰ 'ਤੇ ਮੈਂ ਇਹੀ ਕਹਿੰਦੀ ਹਾਂ ਕਿ ਤਰਸ ਆ ਨਾ ਜਿਹੜਾ ਕੋਈ ਵੀ ਕਿਸੇ ਬੰਦੇ 'ਤੇ, ਚਾਹੇ ਤੁਸੀਂ ਕਿਸੇ ਵੀ ਚੀਜ਼ ਲਈ ਤਰਸ ਲੈ ਰਹੇ ਹੋ, ਆਪਣੀ ਬਿਮਾਰੀ ਲਈ ਲੈ ਰਹੇ ਹੋ, ਆਪਣੀ ਗਰੀਬੀ ਲਈ ਲੈ ਰਹੇ ਹੋ, ਆਪਣੇ ਕਿਸੇ ਵੀ ਰੀਜ਼ਨ ਕਰਕੇ ਤੁਸੀਂ ਕਿਸੇ ਤੋਂ ਤਰਸ ਲੈ ਰਹੇ ਹੋ, ਜਾਂ ਕਈਆਂ ਨੂੰ ਆਦਤ ਹੁੰਦਾ ਹਮੇਸ਼ਾ ਆਪਣੇ ਆਪ ਨੂੰ ਦੁਖੀ ਹੋਈ ਬਣਾ ਕੇ ਪੇਸ਼ ਕਰਨਾ, ਮੈਂ ਤਾਂ ਫਲਾਣੇ ਤੋਂ ਬਹੁਤ ਤੰਗ ਹਾਂ, ਮੈਂ ਤਾਂ ਉਹਦੇ ਤੋਂ ਬਹੁਤ ਤੰਗ ਹਾਂ, ਉਹ ਚਾਹੁੰਦੇ ਹੁੰਦੇ ਨੇ ਕਿ ਹਰ ਬੰਦਾ ਉਹਨਾਂ 'ਤੇ ਧਿਆਨ ਦੇਵੇ, ਹਰ ਬੰਦਾ ਉਹਨਾਂ ਨੂੰ ਪੁੱਛੇ ਜਾਂ ਹਾਲ ਚਾਲ ਪੁੱਛਦਾ ਰਵੇ ਕੋਈ, ਅਸੀਂ ਬਿਮਾਰ ਹੋ ਜਾਂਦੇ ਹਾਂ। ਜਿਵੇਂ ਛੋਟੇ ਹੁੰਦੇ ਨਾ, ਇਹਨਾਂ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਸੀ ਹੁੰਦਾ। ਜੇ ਹੱਥ 'ਤੇ ਛੋਟੀ ਜਿਹੀ ਵੀ ਸੱਟ ਲੱਗਣੀ ਨਾ, ਐਡੀ ਸਾਰੀ ਪੱਟੀ ਬੰਨ੍ਹ ਲੈਣੀ, ਕਹਿਣਾ ਵੀ ਚਲੋ ਲੋਕ ਪੁੱਛਣਗੇ, ਹੈ ਨਾ। ਉਹ ਅਸੀਂ ਛੋਟੇ ਹੁੰਦੇ ਸੀਗੇ। ਹੁਣ ਅਸੀਂ ਵੱਡੇ ਹੋ ਕੇ ਇਹ ਚੀਜ਼ਾਂ ਨਹੀਂ ਕਰਨੀਆਂ। ਹੁਣ ਜੇ ਹੱਥ 'ਤੇ ਛੋਟੀ ਜਿਹੀ ਸੱਟ ਲੱਗੀ ਹੈ, ਉਹਨੂੰ ਛੋਟੀ ਜਿਹੀ ਉਹ ਰਹਿਣ ਦੇਣਾ, ਉਹਨੂੰ ਵੱਡੀ ਬਿਮਾਰੀ ਬਣਾ ਕੇ ਨਹੀਂ ਪੇਸ਼ ਕਰਨਾ। ਅਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਆ ਜਾਓ। ਤੁਹਾਨੂੰ ਲੋਕ ਪਸੰਦ ਕਰਨ, ਉਹਨਾਂ 'ਚ ਬੈਠ ਕੇ ਚੰਗੀਆਂ ਗੱਲਾਂ ਕਰੋ, ਉਹਨਾਂ ਨੂੰ ਚੰਗੀਆਂ ਸਲਾਹਾਂ ਦਿਓ। ਕਿਸੇ ਦੀ ਮਾੜੀ ਚੀਜ਼ 'ਤੇ ਓਨਾ ਧਿਆਨ ਨਾ ਰੱਖੋ। ਜਦੋਂ ਵੀ ਕਿਸੇ ਨੂੰ ਮਿਲਦੇ ਹੋ, ਉਹਦੇ 'ਚ ਜੋ ਮਾੜਾ ਉਹ ਛੱਡ ਦਿਓ, ਉਹਦੇ 'ਚ ਜੋ ਚੰਗਾ ਉਹਨੂੰ ਲੈ ਕੇ ਆਪਣੀ ਝੋਲੇ 'ਚ ਪਾ ਕੇ ਆਪਣੇ ਘਰੇ ਆਓ ਅਤੇ ਉਹਦੇ 'ਚੋਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਹਰ ਰੋਜ਼ ਜ਼ਿੰਦਗੀ 'ਚ ਸਿੱਖਦੇ ਰਹੋ। ਕੋਸ਼ਿਸ਼ ਕਰੋ ਕਿ ਰੋਜ਼ ਜੋ ਕੁਛ ਤੁਹਾਨੂੰ ਲੱਗਦਾ ਕਿ ਇਹਦੀ ਮੈਨੂੰ ਜ਼ਰੂਰਤ ਨਹੀਂ ਸੀ, ਮੈਂ ਕੀਤਾ, ਚਾਹੇ ਉਹ ਕੋਈ ਮਾੜੀ ਆਦਤ ਹੈ, ਚਾਹੇ ਉਹ ਕੋਈ ਮਾੜਾ ਕਿਸੇ ਨਾਲ ਵਿਹਾਰ ਤੁਸੀਂ ਨੇ ਕੀਤਾ, ਚਾਹੇ ਉਹ ਕੋਈ ਮਾੜੀ ਸੋਚ ਆ ਜਿਹੜੀ ਤੁਸੀਂ ਕਿਸੇ ਲਈ ਸੋਚੀ, ਉਹਨੂੰ ਛੱਡਦੇ ਜਾਓ ਅਤੇ ਚੰਗਾ ਜੋ ਕੁਛ ਵੀ ਕਿਸੇ ਨੂੰ ਕਿਸੇ ਤੋਂ ਵੀ ਮਿਲਦਾ ਹੈ। ਜਿਵੇਂ ਅੱਜ ਅਸੀਂ ਜਿਸ ਪਰਿਵਾਰ ਦੇ ਵਿੱਚ ਬੈਠੇ ਹਾਂ ਨਾ, ਇੱਥੇ ਅਸੀਂ ਅਬੋਹਰ ਆਏ ਸੀਗੇ, ਤਾਂ ਉਹਨਾਂ ਦੇ ਘਰ 'ਚ ਇੱਕ ਬਜ਼ੁਰਗ ਨੇ, ਉਹਨਾਂ ਨੇ ਕਿਹਾ ਵੀ ਜਦੋਂ ਦੇ ਇਹ ਸਾਡੇ ਘਰ 'ਚ ਆਏ ਨੇ, ਸਾਡੇ ਘਰ ਦੀ ਬਰਕਤ ਆ ਜਿਹੜੀ ਉਹ ਦੂਣੀ ਹੋ ਗਈ। ਤਾਂ ਉਹਦੇ ਤੋਂ ਮੈਨੂੰ ਲੱਗਿਆ ਕਿ ਹਰ ਬੰਦੇ ਨੂੰ ਇਹੀ ਸਿੱਖਣਾ ਚਾਹੀਦਾ ਕਿ ਜਿਹੜੇ ਬਜ਼ੁਰਗ ਹੁੰਦੇ ਨੇ ਉਹ ਘਰਾਂ 'ਚ ਖੁੱਲ੍ਹੀਆਂ ਅਸੀਸਾਂ ਵਰਗੇ ਹੁੰਦੇ ਆ। ਤੁਸੀਂ ਘਰ 'ਚ ਵੜਦੇ ਹੋ ਤਾਂ ਉਹ ਤੁਹਾਨੂੰ ਅਸੀਸ ਦਿੰਦੇ ਨੇ, ਘਰਾਂ 'ਚੋਂ ਜਾਂਦੇ ਹੋ ਤਾਂ ਤੁਹਾਨੂੰ ਅਸੀਸ ਦਿੰਦੇ ਨੇ। ਅਤੇ ਐਵੇਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੋਕਾਂ ਤੋਂ ਸਿੱਖਦੇ ਰਹੋ, ਕਿਸੇ 'ਚ ਵੀ, ਚਾਹੇ ਉਹ ਬੰਦਾ ਕੋਈ ਵੀ ਆ। ਜੇ ਕੋਈ ਛੋਟੀ ਜਿਹੀ ਵੀ ਚੰਗੀ ਪੋਜ਼ੀਟਿਵ ਚੀਜ਼ ਤੁਹਾਨੂੰ ਮਿਲਦੀ ਆ, ਉਹਦੇ ਤੋਂ ਸਿੱਖ ਲਓ, ਆਪਣੇ ਦਿਨ ਨੂੰ ਸੋਹਣਾ ਗੁਜ਼ਾਰੋ। ਡੁੱਲਿਆਂ ਹੋਈਆਂ ਚੀਜ਼ਾਂ 'ਤੇ ਪਛਤਾਵੇ ਨਾ ਕਰਦੇ ਰਹੋ, ਆਉਣ ਵਾਲੀਆਂ ਚੀਜ਼ਾਂ ਨੂੰ ਦਿਲੋਂ ਜੀ ਆਇਆਂ ਕਹੋ, ਮਾੜਾ ਕਦੇ ਨਾ ਸੋਚੋ, ਮਾੜਾ ਕਦੇ ਨਾ ਬੋਲੋ। ਜਦੋਂ ਵੀ ਤੁਸੀਂ ਕਿਸੇ ਮਹਿਫਿਲ 'ਚੋਂ, ਕਿਸੇ ਦੇ ਘਰ 'ਚੋਂ, ਕਿਸੇ ਪਰਿਵਾਰ 'ਚੋਂ, ਕਿਸੇ ਕੰਮ ਤੋਂ ਉੱਠ ਕੇ ਆਵੋ ਤਾਂ ਲੋਕ ਤੁਹਾਨੂੰ ਯਾਦ ਕਰਨ ਕਿ ਉਹਨੂੰ ਮਿਲ ਕੇ ਮੈਨੂੰ ਬਹੁਤ ਚੰਗਾ ਲੱਗਿਆ, ਉਹਨੂੰ ਮਿਲ ਕੇ ਮੈਂ ਹੌਲਾ ਹੋ ਗਿਆ। ਜਿਵੇਂ ਮੈਂ ਤੁਹਾਨੂੰ ਲੱਗਦਾ ਹੋ ਮੈਂ ਬੜੀ ਸਿੰਸੀਅਰ ਹਾਂ, ਪਰ ਮੈਂ ਨਹੀਂ ਸੱਚੀ ਇੰਨੀ ਸਿੰਸੀਅਰ। ਮੈਂ ਬਹੁਤ ਹੱਸਦੀ ਹਾਂ, ਲੋਕਾਂ ਨਾਲ ਬੜੀਆਂ ਖੁੱਲ੍ਹ ਕੇ ਗੱਲਾਂ ਕਰਦੀ ਹਾਂ ਅਤੇ ਬੜੀ ਪੋਜ਼ੀਟਿਵ ਗੱਲ ਕਰਦੀ ਹਾਂ। ਜਿਵੇਂ ਇੱਕ ਦਿਨ ਮੇਰੇ ਇੱਕ ਮਾਸੀ ਨੇ, ਥੋੜ੍ਹੇ ਜਿਹੇ ਸਰੀਰਕ ਤੌਰ 'ਤੇ ਠੀਕ ਨਹੀਂ ਰਹਿੰਦੇ, ਅਤੇ ਉਹਨਾਂ ਨੇ ਮੈਨੂੰ ਕਾਲ ਕੀਤਾ, ਕਹਿੰਦੇ ਵੀ ਜਿਵੇਂ ਜਤਾਉਂਦੇ ਹੁੰਦੇ ਨੇ ਨਾਰਾਜ਼ਗੀਆਂ, ਹੈ ਨਾ, ਕਹਿੰਦੇ ਕਦੀ ਮਾਸੀ ਦਾ ਪਤਾ ਵੀ ਲੈ ਲਿਆ ਕਰ, ਜੇ ਤੁਰ ਗਈ ਤਾਂ ਫੇਰ ਯਾਦ ਕਰੇਂਗੀ, ਹੈ ਨਾ। ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਰ ਜਾਓ, ਕੋਈ ਚੱਕਰ ਨਹੀਂ, ਪਰ ਵੀਰੇ ਹੁਣਾਂ ਨੂੰ ਕਹਿ ਕੇ ਜਾਇਓ ਵੀ ਸਾਰੀਆਂ ਕੁੜੀਆਂ ਨੂੰ ਇੰਨੀਆਂ ਇੰਨੀਆਂ ਜਲੇਬੀਆਂ ਦੇਣੀਆਂ ਨੇ ਮਾਸੀ ਦੇ ਮਰਨ 'ਤੇ, ਹੈ ਨਾ। ਤਾਂ ਉਹ ਇੰਨਾ ਹੱਸੇ ਅਤੇ ਮੈਨੂੰ ਕਹਿੰਦੇ ਵੀ ਕਹਿੰਦੇ ਅੱਜ ਮੈਂ ਬੜੇ ਦਿਨਾਂ ਬਾਅਦ ਹੱਸੀ। ਮੈਂ ਕਿਹਾ ਵੀ ਦੇਖੋ, ਤੁਹਾਨੂੰ ਜੇ ਹਜੇ ਹੱਸਦੇ ਪਏ ਹੋ, ਤੰਦਰੁਸਤ ਹੋ, ਵਧੀਆ ਗੱਲਾਂ ਕਰਦੇ ਹੋ, ਤਾਂ ਮਰਨਾ ਕਿਉਂ ਯਾਦ ਕਰਦੇ ਪਏ ਹੋ? ਮੈਂ ਕਿਹਾ ਮਰਨਾ ਤਾਂ ਇੱਕ ਦਿਨ ਸਭ ਨੇ ਹੀ ਆ, ਹੋ ਸਕਦਾ ਤੁਹਾਡੇ ਭੋਗ 'ਤੇ ਆਉਣ ਤੋਂ ਪਹਿਲਾਂ ਮੈਂ ਮਰ ਜਾਂ, ਹੈ ਨਾ। ਤਾਂ ਇੱਦਾਂ ਦਾ ਜਿਹੜਾ ਐਟੀਟਿਊਡ ਆ ਨਾ ਜ਼ਿੰਦਗੀ 'ਚ ਰੱਖੋ, ਅਤੇ ਤੁਹਾਨੂੰ ਕੋਈ ਤੁਹਾਡੇ ਨਾਲ ਦੋ ਮਿੰਟ ਫੋਨ 'ਤੇ ਗੱਲ ਕਰੇ, ਮਿਲੇ ਤਾਂ ਤੁਹਾਨੂੰ ਯਾਦ ਰੱਖੇ। ਅਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੀ ਜੇਬ 'ਚ ਕਿੰਨੇ ਪੈਸੇ ਨੇ, ਤੁਹਾਡੇ ਘਰ 'ਚ ਕਿੰਨੇ ਕਮਰੇ ਨੇ, ਤੁਹਾਡੇ ਕੋਲ ਕਿੰਨੀ ਦੌਲਤ ਹੈ, ਕਿੰਨੀ ਸ਼ੋਹਰਤ ਹੈ, ਇਹਦਾ ਕਦੀ ਹੰਕਾਰ ਨਾ ਕਰੋ। ਪਰਮਾਤਮਾ ਇੰਨੀ ਵੱਡੀ ਸ਼ੈ ਆ ਨਾ ਕਿ ਵੀ ਉਹ ਲੱਖਾਂ ਤੋਂ ਕੱਖਾਂ ਕਰਨ ਲੱਗਿਆ ਵਕਤ ਨਹੀਂ ਲਾਉਂਦਾ, ਤੇ ਉਹ ਤੁਹਾਨੂੰ ਨਿਵਾਜ਼ਦਾ ਰਹੂਗਾ ਜੇ ਤੁਸੀਂ ਸਾਰਿਆਂ ਨਾਲ ਬੜੇ ਚੰਗੇ ਰਹੋ। ਜੋ ਕੁਛ ਤੁਹਾਨੂੰ ਜ਼ਿੰਦਗੀ 'ਚ ਚਾਹੀਦਾ ਨਾ, ਉਹ ਸਭ ਤੋਂ ਪਹਿਲਾਂ ਕਿਸੇ ਦੂਜੇ ਦੀ ਥਾਲੀ 'ਚ ਪਰੋਸਣਾ ਸਿੱਖੋ, ਫਿਰ ਇੱਕ ਦਿਨ ਤੁਹਾਡੀ ਥਾਲੀ 'ਚ ਆਪਣੇ ਆਪ ਵਾਪਿਸ ਆ ਜਾਊਗਾ, ਕਿਉਂਕਿ ਪਰਮਾਤਮਾ ਤੁਹਾਨੂੰ ਉਹੀ ਚੀਜ਼ ਨਵਾਜ਼ਦਾ ਜੋ ਤੁਸੀਂ ਕਿਸੇ ਨੂੰ ਦੇਣ ਦਾ ਹਿਆਂ ਕਰੋਗੇ ਜ਼ਿੰਦਗੀ 'ਚ, ਤੇ ਉਹੀ ਤੁਹਾਡੇ ਤੱਕ ਵਾਪਸ ਉਹ ਭੇਜਦਾ। ਇਹ ਛੋਟੀਆਂ-ਛੋਟੀਆਂ ਗੱਲਾਂ ਜ਼ਿੰਦਗੀ ਨੂੰ ਬੇਹੱਦ ਜ਼ਿਆਦਾ ਸੋਹਣਾ ਬਣਾਉਂਦੀਆਂ ਨੇ। ਤੇ ਅਖੀਰ ਤੇ ਉਹੀ ਮੇਰੀ ਸਭ ਤੋਂ ਫੇਵਰੇਟ ਗੱਲ ਕਿ ਦਿਨ 'ਚ ਇੱਕ ਘੰਟਾ ਆਪਣੇ ਲਈ ਜ਼ਰੂਰ ਕੱਢਿਆ ਕਰੋ। ਉਹ ਇੱਕ ਘੰਟਾ ਹੀ ਤੁਹਾਡੇ ਪੂਰੇ ਦਿਨ ਦੀ ਐਨਰਜੀ ਨੂੰ ਦੁਬਾਰਾ ਬੂਸਟ ਕਰ ਦਿੰਦਾ। ਤੇ ਅੱਜ ਦੇ aitwaar 'ਚ ਇੰਨਾ ਹੀ। ਤੁਸੀਂ ਵੀ ਬਹੁਤ ਸਾਰੇ ਕਮੈਂਟਸ ਭੇਜਿਆ ਕਰੋ ਕਿ ਮੈਂ ਕਿਸ ਚੀਜ਼ 'ਤੇ ਗੱਲਬਾਤ ਕਰਾਂ, ਤੇ ਬਹੁਤੀਆਂ ਭੈਣਾਂ ਤਾਂ ਆਪਣੀਆਂ ਫੈਮਿਲੀ ਪ੍ਰੋਬਲਮਸ ਹੀ ਭੇਜਦੀਆਂ ਰਹਿੰਦੀਆਂ ਨੇ, ਤਾਂ ਮੈਨੂੰ ਹੁੰਦਾ ਹੈ ਕਿ ਵੀ ਉਹਨਾਂ 'ਤੇ ਆਪਾਂ ਕਿੰਨੀ ਕੁ ਗੱਲ ਕਰਾਂਗੇ, ਹੈ ਨਾ। ਤੇ ਤੁਸੀਂ ਕੁਛ ਚੰਗੇ ਜਿਹੇ ਵਿਸ਼ੇ ਭੇਜਿਆ ਕਰੋ। ਤੇ ਬਾਕੀ ਫੈਮਿਲੀ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ, ਮੈਂ ਫਿਰ ਕਹਿੰਦੀ ਹਾਂ ਕਿ ਉਹ ਤੁਹਾਡੇ ਪੋਜ਼ੀਟਿਵ ਐਟੀਟਿਊਡ ਨਾਲ ਸਭ ਕੁਝ ਸੋਲਵ ਹੋ ਸਕਦਾ। ਲੜਨ 'ਤੇ ਵਕਤ ਨਾ ਜਾਇਆ ਕਰੋ, ਕਿਸੇ ਨੂੰ ਸਮਝਾਉਣ 'ਤੇ ਵਕਤ ਨਾ ਖਰਾਬ ਕਰੋ, ਸਿਰਫ ਤੇ ਸਿਰਫ ਆਪਣੇ ਆਪ ਨੂੰ ਇੰਪਰੂਵ ਕਰਨ 'ਤੇ ਵਕਤ ਲਾਇਆ ਕਰੋ, ਫਿਰ ਸਭ ਕੁਝ ਸੋਹਣਾ ਹੋ ਜਾਣਾ। ਤੇ ਆਪਾਂ ਅਗਲੀ ਵਾਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।